ਫਰੀ ਵਾਲੀ ਚੀਜ਼ਾਂ ਤਾਂ ਮਾਰਤਾ ਪੰਜਾਬ ਜੀ, ਫਰੀ ਵਾਲੀ ਤਾਂ ਕੁਛ ਹੋਣੀ ਨਹੀਂ ਚਾਹੀਦਾ ਜੀ।
ਹੋਣੀ ਨਹੀਂ ਚਾਹੀਦੀ।
ਜਨਾਨੀਆਂ ਦਾ ਕਿਰਾਇਆ ਇਹ ਗਲਤ ਜਮਾ, ਇਹਨੂੰ ਜੈ- ਗਲਤ ਕਰੇ ਮਾਫ ਹੈ ਜਿਹੜਾ ਇਹ ਚੱਲ ਲਾਉਣਾ ਚਾਹੀਦਾ।
ਇਹ ਵੀ
ਜਿਹੜਾ ਹਜ਼ਾਰ ਹਜ਼ਾਰ ਮਣ ਦਾਣੇ ਵੇਚਦਾ, ਕੱਲ ਨੂੰ ਉਹ ਡਿਪੂਆਂ 'ਚ ਉਹ ਦਾਣੇ ਲੈਣ ਚ ਲੱਗ ਕੇ ਉਹ ਦਾਣੇ ਲੈਣ ਲੱਗ ਰਹੇ, ਜਿਹੜਾ ਵੀਹ ਵੀਹ ਕਿੱਲਿਆਂ ਵਾਲੇ ਵੀ ਲਾ ਲਓ ਜੀ।
ਹੂੰ ਹੂੰ
ਹੁਣ ਸਿਮਰਜੀਤ ਮਾਨ ਨੂੰ ਪਾਵਾਂਗੇ।
ਤੇ ਪਿਛਲੀ ਵਾਰ ਅ, ਜਿੱਤੇ ਸੀ ਕਿਵੇਂ? ਕੋਈ ਕੰਮ ਕਾਰ ਹੋਏ ਪਿੰਡ ਦੇ ਵਿੱਚ ਕੋਈ?
ਬਹੁਤ ਕੰਮ ਹੋ ਗਏ ਜੀ।
ਇੱਕ ਦੋ ਕੋਈ ਕੰਮ ਕੋਈ ਹੈਗੇ ਨਹੀਂ ਜ਼ਿਆਦਾ?
ਐਂ ਤਾਂ ਨਹੀਂ ਯਾਦ, ਸਿਆਣੇ ਬੰਦੇ ਨੂੰ ਪੁੱਛੋ ਜੀ, ਦੇਖੋ ਜੀ।
ਯਾਰ ਐ ਨਹੀਂ ਯਾਰ, ਤੁਸੀਂ ਕਹਿ ਰਹੇ ਹੋ ਵੀ ਕੰਮ ਕਾਰ ਹੋਏ ਹੈ।
ਆਹ ਬੰਦੇ ਨੂੰ ਪੁੱਛੋ ਜੀ, ਇਹ ਬੰਦਾ ਥੋੜ੍ਹਾ ਜਿਹਾ ਵਿੱਚ ਰਹਿੰਦਾ ਜੀ ਇਹਨਾਂ ਚੀਜ਼ਾਂ ਦੇ। ਆਪਾਂ ਦਿਹਾੜੀਦਾਰ ਬੰਦੇ ਹਾਂ ਜੀ, ਇਹਨਾਂ ਚੀਜ਼ਾਂ ਬਾਰੇ ਪਤਾ ਨਹੀਂ ਕੁਛ ਜੀ।
ਹਾਂ, ਪਾਓਗੇ ਕਿਹਨੂੰ ਵੋਟ?
ਹਾਂ ਜੀ, ਆਹ ਖੜਾ ਸਾਹਮਣੇ ਸਿਮਰਨਜੀਤ ਮਾਨ।
ਕਿਹਨੂੰ ਪਾਓਗੇ ਵੋਟ? ਮਾਨ ਵਾਲੇ ਬੰਦੇ ਹੋ।
ਹਾਂਜੀ,
ਠੀਕ ਹੈ ਬਾਈ। ਤੇ ਉਹ ਵੈਸੇ ਅਗਰ ਆਪਾਂ ਗੱਲ ਕਰੀਏ ਬਾਈ, ਅ, ਕੰਮ ਕਾਰ ਹੋ ਰਹੇ ਨੇ ਕਿਵੇਂ? ਸਰਕਾਰ ਬਣੀ ਆ ਝਾੜੂ ਵਾਲੀ,
ਠੀਕ ਹੋ ਰਿਹਾ ਜੀ, ਵਧੀਆ ਜੀ, ਰਲਵੇਂ ਮਿਲਵੇਂ ਹੈ ਜੀ।
ਠੀਕ ਨੇ? ਲਾਈਟ ਲੂਟ ਮਿਲੀ ਜਾਂਦੀ ਹੈ ਵਧੀਆ?
ਹਾਂਜੀ ਹਾਂ, ਹਾਂਜੀ ਠੀਕ ਹੈ ਜੀ।
ਲਾਈਟ ਠੀਕ ਹੈ ਨਾ? ਤੇ ਅ, ਤੁਸੀਂ ਬਾਈ ਜੀ ਐਸੇ ਪਿੰਡ ਦੇ ਹੋ?
ਹਾਂ ਜੀ,
ਕੀ ਲੱਗਦਾ ਕਿਹੜੇ ਪਾਸੇ ਨੂੰ ਚ- ਚੱਲ ਰਹੀ ਹੈ ਹਵਾ?
ਸਾਰੇ ਪਾਸੇ ਐਵੇਂ ਹੀ ਹੈ ਜੀ, ਇੱਕੋ ਜਿਹੇ ਨੇ ਸਾਰੇ। ਹੁਣ ਸਿਮਰਜੀਤ ਮਾਨ ਨੂੰ ਪਾਵਾਂਗੇ।
ਅੱਛਾ, ਤੁਹਾਡੇ ਪਿੰਡ 'ਚ ਅ, ਪ- ਪ- ਕਾਫੀ ਵੋਟ ਆ ਮਾਨ ਸਾਹਿਬ ਦੀ।
ਹਾਂਜੀ ਹਾਂ, ਕਾਫੀ ਹੈ ਜੀ।
ਤੇ ਪਿਛਲੀ ਵਾਰ ਅ, ਜਿੱਤੇ ਸੀ ਕਿਵੇਂ? ਕੋਈ ਕੰਮ ਕਾਰ ਹੋਏ ਪਿੰਡ ਦੇ ਵਿੱਚ ਕੋਈ?
ਬਹੁਤ ਕੰਮ ਹੋ ਗਏ ਜੀ।
ਇੱਕ ਦੋ ਕੋਈ ਕੰਮ ਕੋਈ ਹੈਗੇ ਨਹੀਂ ਜ਼ਿਆਦਾ?
ਐਂ ਤਾਂ ਨਹੀਂ ਯਾਦ, ਸਿਆਣੇ ਬੰਦੇ ਨੂੰ ਪੁੱਛੋ ਜੀ, ਦੇਖੋ ਜੀ।
ਯਾਰ ਐ ਨਹੀਂ ਯਾਰ, ਤੁਸੀਂ ਕਹਿ ਰਹੇ ਹੋ ਵੀ ਕੰਮ ਕਾਰ ਹੋਏ ਹੈ।
ਆਹ ਬੰਦੇ ਨੂੰ ਪੁੱਛੋ ਜੀ, ਇਹ ਬੰਦਾ ਥੋੜ੍ਹਾ ਜਿਹਾ ਵਿੱਚ ਰਹਿੰਦਾ ਜੀ ਇਹਨਾਂ ਚੀਜ਼ਾਂ ਦੇ। ਆਪਾਂ ਦਿਹਾੜੀਦਾਰ ਬੰਦੇ ਹਾਂ ਜੀ, ਇਹਨਾਂ ਚੀਜ਼ਾਂ ਬਾਰੇ ਪਤਾ ਨਹੀਂ ਕੁਛ ਜੀ।
ਹਾਂ, ਅੱਛਾ।
ਹਾਂਜੀ।
ਤੇ ਬਾਈ ਕਹਿੰਦਾ ਕੰਮ ਤਾਂ ਹੋਏ ਪਰ ਅ, ਪਤਾ ਨਹੀਂ ਹੈਗਾ। ਬਾਈ ਕਿਵੇਂ ਕਹਿ ਰਿਹਾ ਵੀ ਅ, ਮਾਨ ਸਾਹਿਬ ਨੇ ਕੰਮ ਕਰੇ ਕਰੇ ਕੋਈ ਕੰਮ
ਹਾਂਜੀ ਬਾਈ ਜੀ, ਇੱਕ ਲੱਖ ਰੁਪਏ ਗ੍ਰਾਂਟ ਦਾ ਦਿੱਤਾ ਉਹਨਾਂ ਨੇ।
ਦਿੱਤਾ?
ਹਾਂਜੀ ਬਾਈ ਜੀ।
ਅੱਛਾ, ਹੋਰ ਉਸ ਤੋਂ ਇਲਾਵਾ?
ਉਹ ਤਾਂ ਸਾਡੇ ਆਉਂਦੇ ਵੀ ਨੇ ਹਰ ਸਾਲ, ਸਾਡੇ ਸ਼ਹੀਦੀ ਦਿਹਾੜਾ ਹੁੰਦਾ ਹੈ ਅਤੇ ਚੌਦਾਂ ਮਾਰਚ ਦਾ, ਉਹ 'ਤੇ ਹਰ ਸਮੇਂ ਹਰ ਸਾਲ ਹਾਜ਼ਰੀ ਭਰਦੇ ਨੇ ਅਤੇ ਉਸ ਤੋਂ ਬਾਅਦ ਬਾਕੀ ਉਹਨਾਂ ਦਾ ਸਹਿਯੋਗ ਵੀ ਕਾਫੀ ਹੁੰਦਾ।
ਅੱਛਾ ਅੱਛਾ ਬਾਈ, ਅੱਛਾ ਬਾਈ, ਅੱਛਾ ਬਾਈ। ਪਿੰਡ ਦੇ ਵਿੱਚ ਵੋਟ ਕਿੰਨੀ ਕਾ ਟੋਟਲ?
ਸਾਢੇ ਚੌਦਾਂ ਸੌ ਵੋਟ ਹੈ ਜੀ,
ਭੁਗਤ ਦੀ ਕਿੰਨੀ ਕਾ?
ਤਕਰੀਬਨ ਹਜ਼ਾਰ ਕੁ ਭੁਗਤਦੀ ਹੈ ਜੀ।
ਹਜ਼ਾਰ ਕੁ ਭੁਗਤਦੀ ਆ। ਤੇ ਇਸ ਵਾਰ ਉਹ ਹਵਾ ਕਿਹਦੀ ਲੱਗਦੀ ਆ ਬਾਈ ਏਰੀਆ ਦੇ ਵਿੱਚ ਅਗਰ ਆਪਾਂ ਗੱਲ ਕਰੀਏ?
ਦੇਖੋ ਜੀ, ਏਰੀਏ ਦੇ ਹਿਸਾਬ ਨਾਲ ਆਪਾਂ ਮੰਨ ਕੇ ਚੱਲਦੇ ਹਾਂ, ਪਿਛਲੀ ਵਾਰ ਤਾਂ ਮਾਨ ਸਾਹਿਬ ਨੂੰ ਇੱਥੋਂ ਕਾਫੀ ਵੋਟ ਪਈ ਸੀ, ਪਰ ਜੋ ਐਤਕੀ ਹੈ ਸਰਕਾਰ ਦੇ ਹਿਸਾਬ ਨਾਲ ਹੁੰਦਾ ਝੁਕਾਅ ਪੰਜਾਬ ਸਰਕਾਰ ਦੇ ਵਿੱਚ।
ਹਾਂ, ਹੁੰਦਾ।
ਆਪਾਂ ਦੇਖਦੇ ਹਾਂ ਜਦੋਂ ਵੀ ਆਪਾਂ ਕਿਸੇ ਵੀ ਪਾਰਟੀ ਨਾਲ ਵਿਚਰਦੇ ਹਾਂ, ਵੈਸੇ ਤਾਂ ਊਂ ਤੇ ਮੈਂ ਤੇ
ਹਾਂ
ਹੋ ਗਏ ਰੱਜ ਲਈ
ਆਪ ਤੇ ਝਾੜੂ ਨਾਲ ਆ, ਆਮ ਆਦਮੀ ਪਾਰਟੀ ਨੂੰ ਆ।
ਹੂੰ
ਪਿਛਲੀ ਵਾਰੀ ਜਦੋਂ ਮਾਨ ਸਾਹਿਬ ਜਿੱਤੇ ਨੇ, Welcome ਹੈ ਉਹਨਾਂ ਦਾ।
ਤਿੰਨੇ ਆ ਗਏ ਨਾ।
ਅਤੇ ਉਸ ਤੋਂ ਬਾਅਦ ਜੋ ਹੁਣ ਹੈ ਮੀਤ ਹੇਅਰ ਜੀ ਲੜ ਰਹੇ ਨੇ ਚੋਣ ਲੋਕ ਸਭਾ ਹਲਕਾ ਸੰਗਰੂਰ ਤੋਂ, ਅਤੇ ਬਾਕੀ ਹੁਣ ਹਾਂਜੀ ਹਾਂਜੀ ਪਹਿਲਾਂ ਸਾਢੇ ਛੇ ਸੌ ਵੋਟ ਪਈ ਹੈ ਵਰਿੰਦਰ ਵਕੀਲ ਸਾਹਿਬ ਨੂੰ, ਲਹਿਰ ਤੋਂ ਜਿਹੜੇ ਐਮ ਐਲ ਏ ਨੇ ਹਲਕਾ ਲਹਿਰਾ ਦੇ, ਅਤੇ ਉਸ ਦੇ ਹਿਸਾਬ ਨਾਲ ਹੋ ਸਕਦਾ ਵੀ ਵੋਟ ਵੱਧ ਸਕਦੀ ਹੈ।
ਹਾਂ, ਮੀਤ ਹੇਰ ਦੀ ਵੀ ਹਵਾ ਹੈਗੀ ਹੈ ਕਹਿੰਦੇ ਏਰੀਆ 'ਚ ਤੁਹਾਡੇ। ਅੱਛਾ ਅੱਛਾ ਜੀ। ਬਾਈ ਵੱਧ ਸਕਦੀ ਹੈ ਕਿਵੇਂ? ਇੱਕ ਚੀਜ਼ ਮੈਂ ਦੇਖੀ ਆ ਕਿਸਾਨਾਂ ਦੇ ਵਿੱਚ, ਭਗਵੰਤ ਮਾਨ ਤੋਂ ਇਹ ਚੀਜ਼ ਤੋਂ ਖੁਸ਼ ਨੇ, ਕਹਿੰਦੇ ਵੀ ਬਿਜਲੀ ਬਹੁਤ ਅ, ਆਮ ਰਹੀ ਆ। ਸਹੀ ਗੱਲ ਹੈ?
ਹਾਂਜੀ ਬਾਈ ਜੀ, ਬਿਜਲੀ ਤਾਂ ਕਿਸਾਨ ਸਾਰੇ ਬੈਠੀ ਹੈ, ਅਤੇ ਜੋ ਕਿ ਪਿਛਲੀ ਵਾਰੀ ਝੋਨਾ ਲਾਇਆ ਉਹ ਮੋਟਰਾਂ ਬੰਦ ਬੰਦ ਕਰਕੇ।
ਹੂੰ ਬੰਦ ਕਰਕੇ ਆਉਣਾ ਪੈਂਦਾ ਸੀ।
ਹਾਂ ਹਾਂ ਜੀ, ਅਤੇ ਬਿਜਲੀ ਦੀ ਕੋਈ ਘਾਟ ਨਹੀਂ।
ਬਾਕੀ ਇਕੱਲੀ ਬਿਜਲੀ ਨੂੰ ਕੀ ਕਰੇ ਬਾਈ, ਊਸ਼ਾ ਚੁਤਾਲੀ ਕਹਿੰਦੇ ਬੈਨ ਹੈ, ਬਾਣੀ ਕਹਿੰਦੇ ਛੱਬੀ ਅਸੀਂ ਲੈਂਦੇ ਨਹੀਂ।
ਹੂੰ
ਹੁਣ ਕਿਹੜੀ ਜੀਰੀ ਲਾਈਏ?
ਅੱਛਾ।
ਉਹ ਕਹਿੰਦਾ ਛੱਬੀ ਲਾਓ ਪਾਣੀ, ਕਹਿੰਦੇ ਅਸੀਂ ਖਰੀਦਦੇ ਨਹੀਂ, ਸੈਲਰ ਵਾਲੇ ਲਾ ਲਓ।
ਅੱਛਾ।
ਹਾਂ,
ਉਹ ਚੀਜ਼ ਦੀ ਆ ਵੀ ਹਾਂ ਵੀ ਜਾਈਏ ਕਿੱਧਰ ਨੂੰ, ਕਰੀਏ ਕੀ ਫਿਰ ਲਾਈਟ ਦਾ ਕੀ?
ਨਾ ਇਹ ਪਤਾ ਲਾਈਟ ਕਦੋਂ ਆ ਗਈ, ਕਦੋਂ ਪਨੀਰੀ ਬੀਜੀਏ, ਕੁਛ ਪਤੀ ਨਹੀਂ ਵੀ ਕਿਹੜਾ ਬੀ ਲਾਈਏ, ਕੀ ਕਰੀਏ।
ਅੱਛਾ ਬਾਈ, ਜਿਵੇਂ ਆਪਾਂ ਦੇਖਦੇ ਹਾਂ ਬਾਈ ਅ, ਬਿਜਲੀ ਫ੍ਰੀ ਕਰ ਰੱਖੀ ਹੈ ਪਿੰਡਾਂ ਦੇ ਵਿੱਚ, ਅਗਰ ਆਪਾਂ ਗੱਲ ਕਰੀਏ।
ਉਹ ਤਾਂ ਪਹਿਲਾਂ ਤੋਂ ਹੀ ਫਰੀ ਹੈ ਜੀ, ਉਹ ਤਾਂ ਕੋਈ ਫਰੀ ਵਾਲੀ ਚੀਜ਼ਾਂ ਤਾਂ ਮਾਰਤਾ ਪੰਜਾਬ ਜੀ, ਫਰੀ ਵਾਲੀ ਤਾਂ ਕੁਛ ਹੋਣੀ ਨਹੀਂ ਚਾਹੀਦਾ ਜੀ।
ਨਹੀਂ ਨਹੀਂ ਛੇ। ਅੱਛਾ, ਹੋਣੀ ਨਹੀਂ ਚਾਹੀਦੀ ਫ੍ਰੀ, ਫ੍ਰੀ ਦੀ ਆਦਤ ਹੋਣੀ ਨਹੀਂ ਚਾਹੀਦੀ
ਨਾ ਗਲਤ ਹੈ ਜਮੀ, ਇਸੇ ਨੇ ਤਾਂ ਸਿੱਧਾ ਇਹਦਾ ਵਿਕਾਸ ਨਹੀਂ ਹੋ ਰਿਹਾ, ਸੜਕਾਂ ਨਾਲੀਆਂ ਨਹੀਂ ਬਣਦੀਆਂ ਜੀ।
ਵੀ ਯੂਨਿਟ ਦਾ ਰੇਟ ਥੋੜਾ ਜਿਹਾ ਘੱਟ ਕਰ ਦਿਓ ਪਰ ਪੈਸੇ ਲਓ।
ਘੱਟ ਕਰ ਦਿੰਦਾ ਜੇ ਪਹਿਲਾਂ ਪੰਜ ਤੀਹ ਤਿੰਨ ਕਰ ਦਿੰਦਾ ਜੀ।
ਹੂੰ।
ਜਨਾਨੀਆਂ ਦਾ ਕਿਰਾਇਆ ਇਹ ਗਲਤ ਜਮਾ, ਇਹਨੂੰ ਜੈ ਗਲਤ ਕਰੇ ਮਾਫ ਹੈ ਜਿਹੜਾ ਇਹ ਚੱਲ ਲਾਉਣਾ ਚਾਹੀਦਾ।
ਇਹ ਵੀ ਹਾਂ ਬੜਾ ਪੰਗਾ ਇਹ ਵੀ ਵੀ ਇਹ ਕਿਰਾਇਆ ਲਾਗੂ ਹੋਣਾ ਚਾਹੀਦਾ।
ਜਿਹੜਾ ਹਜ਼ਾਰ ਹਜ਼ਾਰ ਮਣ ਦਾਣੇ ਵੇਚਦਾ, ਕੱਲ ਨੂੰ ਉਹ ਡਿਪੂਆਂ 'ਚ ਉਹ ਦਾਣੇ ਲੈਣ ਚ ਲੱਗ ਕੇ ਉਹ ਦਾਣੇ ਲੈਣ ਲੱਗ ਰਹੇ, ਜਿਹੜਾ ਵੀਹ ਵੀਹ ਕਿੱਲਿਆਂ ਵਾਲੇ ਵੀ ਲਾ ਲਓ ਜੀ।
ਹੂੰ ਹੂੰ।
ਹੂੰ, ਇਹ ਸਾਰਾ ਸਿਸਟਮ ਗਲਤ ਹੈ ਜੀ।
ਇਹ ਭਾਈ ਲੋਕਾਂ ਨੂੰ ਵੀ ਬਦਲਣਾ ਪਊਗਾ ਨਾ, ਲੋਕ ਬਦਲਦੇ ਨੇ, ਉਹੀ ਗੱਲ ਆ।
ਸਰਕਾਰਾਂ ਨੇ ਲਾਲਚ ਦੇ ਰੱਖਿਆ ਵੈਸੇ ਹੀ, ਸਰਕਾਰ ਦੇ ਹੱਥੇ ਬਦਲ ਤਾਂ ਜੇ ਨਾ।
ਫ੍ਰੀ ਵਾਲੀਆਂ ਸਕੀਮਾਂ ਨੇ ਮਾਰ ਰੱਖਿਆ ਕਹਿਣ ਤੋਂ ਭਾਵ ਆ।
ਹਾਂ, ਹੁਣ ਚੰਨੀ ਨੇ ਫਰੀ ਕਰੇ ਦੀ ਕਿਰਾਇਆ, ਫਿਰ ਕਿਹੜਾ ਉਹਦੀ ਸਰਕਾਰ ਆ ਗਈ।
ਹੂੰ।
ਹੁਣ ਭਗਵੰਤ ਮਾਨ ਵੀ ਜਨਾ ਲਾਰੇ ਲਾਉਂਦਾ, ਮੈਂ ਰਸੋਈ ਦਾ ਐਂ ਦਊਂਗਾ ਐਂ ਦਊਂਗਾ, ਤਾਂ ਇਹਦੀ ਵੀ ਆ ਜਾਂਦੀ। ਫਿਰ ਇਹ ਲਾਰੇ ਗਲਤ ਲਾਉਂਦੇ ਨੇ, ਮਗਰੋਂ ਫਿਰ ਪੁੱਗਦੇ ਨਹੀਂ,
ਇਹ ਮਗਰ ਹੁਣ ਸਿਆਪਾ ਹੋਰ ਸਰਕਾਰਾਂ ਵਾਸਤੇ ਪਾ ਜਾਂਦੇ ਨੇ, ਹੁਣ ਹੁਣ ਇਹ ਲਾਗੂ ਰੱਖਣੀ ਹੀ ਪਊਗੀ ਇਹਨਾਂ ਨੂੰ।
ਪਾ ਜਾਂਦੇ ਨੇ ਜੀ, ਪਊਗੀ।
ਹਾਂ ਵੀ ਆ ਅਗਰ ਫ੍ਰੀ ਵਾਲੀ ਗੱਲ ਕਿ ਘੱਟ ਅਗਰ ਆਪਾਂ ਦੇਖੀਏ ਉਹਨਾਂ ਨੇ ਜੇਬ 'ਚ ਤਾਂ ਦੇਣੇ ਨਹੀਂ, ਦੇਣੇ ਤਾਂ ਆਪਾਂ ਨੂੰ ਪੈ ਰਹੇ ਨੇ, ਘੁਮਾ ਕੇ ਹੋਰ ਪਾਸੇ ਲੈ ਲੈਂਦੇ ਨੇ ਆਪਣੇ।
ਹੂੰ ਹਾਂ, ਕੋਈ ਰਸਤਾ ਦੇਖ ਲਓ, ਰਸਤੇ ਨਹੀਂ ਬਣ ਰਹੇ, ਬਸ ਉਹੀ ਆਹ ਡਿਪੂਆਂ 'ਚ ਕਣਕ ਆ ਗਈ, ਐ ਹੋ ਗਿਆ, ਜਮਾ ਬੁਰਾ ਹਾਲ ਹੈ ਜੀ,
ਆ ਤੁਹਾਡੇ ਮੈਂ ਦੇਖਿਆ ਕਈ ਥਾਵੇਂ ਸੜਕਾਂ ਦਾ ਬਹੁਤ ਬੁਰਾ ਹਾਲ ਆ ਤੁਹਾਡੇ ਏਰੀਆ ਦਾ।
ਸਾਡੇ ਮੂਨਕ ਵਾਲੀ ਸੜਕ ਦਾ ਬੁਰਾ ਹਾਲ ਹੈ ਜੀ।
ਹਾਂ
ਸਾਰੇ ਬੁਰਾ ਹਾਲ ਹੈ ਜੀ, ਸਾਰੇ ਹੀ।
ਅਸ ਬੇਸ਼ੱਕ ਅਸੀਂ ਨੇ ਇਹਦਾ ਨੀਂਹ ਪੱਥਰ ਰਖਾ ਵੀ ਚੁੱਕੇ ਹਾਂ
ਨੀਂਹ ਪੱਥਰ ਵੀ ਰੱਖ ਰੱਖਿਆ ਇਹਦਾ ਆਮ ਆਦਮੀ।
ਹਾਂ।
ਤੇ ਚਲੋ ਕੰਮ ਹੁਣ ਤੱਕ ਸਾਨੂੰ ਸਰਕਾਰ ਵਾਲਿਆਂ ਨੇ ਆਸ਼ਵਾਸਨ ਵੀ ਦਵਾਇਆ ਵੀ ਅਸੀਂ ਅ, ਇਸ ਤੋਂ ਬਾਅਦ ਆਪਣਾ ਚੋ- ਚੋਣ ਜਾਬਤੇ ਤੋਂ ਬਾਅਦ ਇਹਦਾ ਕੰਮ ਜਲਦੀ ਸ਼ੁਰੂ ਕਰਾ ਰਹੇ ਹਾਂ।
ਕਈ ਥਾਵੇਂ ਮੈਂ ਇੱਕ ਢੀਂਡਸੇ ਖੜਾ ਦੀ, ਉਹ ਭੂਤਨੇ ਨੂੰ ਸੜਕ ਜਾਂਦੀ ਹੈ ਕਿਹੜੀ, ਕਹਿੰਦੇ ਬ- ਬੀਬੀ ਭੱਠਲ ਦੋ ਤਿੰਨ ਵਾਰੀ ਨੀਂਹ ਪੱਥਰ ਰੱਖ ਗਈ ਸੀ, ਕਹਿੰਦੇ ਅਸੀਂ ਟੁੱਟ ਟੱਟ ਗਏ ਉਰੇ, ਕਹਿੰਦੇ ਬਣਾਈ ਪਰਮਿੰਦਰ ਨੇ ਆ ਉਹ।
ਇਹ ਭੱਠਲ ਸਾਹਿਬ ਵਾਲੇ ਆ ਬੈਠੇ ਨੇ ਜੀ।
ਨਾ ਨਾ ਬਣ ਰਹੀਆਂ ਨੇ ਸੜਕਾਂ ਸਾਰੀਆਂ ਸਹੀ ਨੇ।
ਹੈ ਨਾ, ਪਰਮਿੰਦਰ ਨੇ ਬਣਾਈ ਆ ਉਹ ਕਿਹੜੀ ਭੂਤਨੇ ਨੂੰ ਜਾ ਰਹੀ ਹੈ ਢੀਂਡਸਾ ਤੋਂ।
ਕਿਹੜੀ? ਨਾ ਨਾ ਉਧਰ ਉਧਰ ਅਸੀਂ ਗਏ ਨਹੀਂ ਹੈਗੇ।
ਉਹ ਕਹਿੰਦੇ ਵੀ ਅਮ, ਵੀ ਭੱਠਲ ਨੇ ਦੋ ਤਿੰਨ ਵਾਰੀ ਨੀਂਹ ਪੱਥਰ ਰੱਖਿਆ ਸੀ, ਕਹਿੰਦੇ ਟੁੱਟ ਟੱਟ ਕੇ ਉਰੇ ਡਿੱਗ ਗਿਆ।
ਨਾ ਨਾ ਸਾਡੇ ਏਰੀਏ 'ਚ ਤਾਂ ਵੈਸੇ ਜਿਹੜਾ ਕੁਛ ਬਣਿਆ ਬਹੁਤ ਵਧੀਆ ਸਾਫ਼ ਹੈ।
ਭੱਠਲ ਨੇ ਬਣਾਇਆ ਕੁਛ?
ਭੱਠਲ ਨੇ ਬਣਾਏ ਨੇ, ਸਾਰਾ ਪਿੰਡ 'ਚ ਭੱਠਲ ਦਾ ਹੀ ਵਿਕਾਸ ਹੋਇਆ ਆ।
ਨਹੀਂ,
ਕੀ ਬ- ਦੱਸੋ ਇੱਕ ਦੋ ਚੀਜ਼ਾਂ।
ਇੱਥੇ ਜਿਵੇਂ ਯੂਨੀਵਰਸਿਟੀ ਹੈ ਇੱਕ, ਮਤਲਬ ਜਦੋਂ ਹਾਂ ਹਾਂ ਨਹੀਂ ਬਰੋਡ
ਹਾਂ, ਪੂਰੇ ਯੂਨੀਵਰਸਿਟੀ ਹੈਗੀ ਤੁਹਾਡੇ?
ਬ੍ਰਾਂਚ ਹੈ ਜੀ,
ਕੈਂਪਸ ਹੈਗੀ ਹੈ,
ਅੱਛਾ।
ਬ੍ਰਾਂਚ ਹੈ।
ਸੈਂਟਰ ਹੈ ਉਹ। ਬਾਅਦ 'ਚ ਅਕਾਲੀਆਂ ਦੀ ਸਰਕਾਰ ਆ ਗਈ, ਉਹਨਾਂ ਨੇ ਅੱਗੇ ਵਧਾਇਆ ਨਹੀਂ ਹੈਗਾ ਉਸਨੂੰ।
ਅੱਛਾ, ਹੋਰ ਕੰਮ ਕੋਈ?
ਹਾਂ, ਹੋਰ ਕੰਮ ਪਿੰਡ 'ਚ ਮਤਲਬ ਉਦੋਂ ਇੱਕ ਇੱਕ ਕਰੋੜ ਤੇਤੀ ਲੱਖ ਰੁਪਇਆ ਮਿਲਿਆ ਸੀ ਜਦੋਂ ਭੱਠਲ ਸਰਕਾਰ ਦੀ ਨਾਲੇ ਕੈਪਟਨ ਸਰਕਾਰ ਸੀ ਜਦੋਂ।
ਅੱਛਾ ਜੀ।
ਉਸ ਤੋਂ ਬਾਅਦ ਜਿੰਨੇ ਵੀ ਜਿਹੜਾ ਵੀ ਵਿਕਾਸ ਹੋਇਆ ਪਿੰਡ 'ਚ, ਗਲੀਆਂ ਨਾਲੀਆਂ ਸੜਕਾਂ ਛੁੜਕਾਂ ਸਾਰੀਆਂ ਵੀ ਭੱਠਲ ਦੀਆਂ ਬਣੀਆਂ ਹੋਈਆਂ ਨੇ।